ਹਾਂਜੀ ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਨਾਮ ਕੀ ਆ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਅੱਛਾ ਤੁਸੀਂ ਕਿੱਥੇ ਦੇ ਹੋ?
ਮੇਰਾ ਪਿੰਡ ਦੁਸਾਂਝ ਆ ਜੀ।
ਅੱਛਾ ਤੇ ਇਹ ਕੀ ਗੱਲਬਾਤ ਹੋਈ ਹੈ?
ਮੈਂ ਇੱਥੇ ਬਤੌਰ ਦਾਦੀ ਸਤੀ ਗੁਰਦੁਆਰੇ ਹੈੱਡ ਗ੍ਰੰਥੀ ਦੀ ਡਿਊਟੀ ਕਰਦਾ।
ਇਹ ਗੁਰਦੁਆਰਾ ਸਾਹਿਬ ਕਿਹੜੇ ਪਿੰਡ ਵਿੱਚ ਆ?
ਇਹ ਸਾਹਲੋਂ ਦੇ ਵਿੱਚ ਆ ਜੀ।
ਸਾਹਲੋਂ ਦੇ ਵਿੱਚ ਆ।
ਹਾਂਜੀ, ਬਤੌਰ ਹੈੱਡ ਗ੍ਰੰਥੀ ਮੈਂ ਇੱਥੇ ਸੇਵਾ ਨਿਭਾ ਰਿਹਾ ਜੀ।
ਠੀਕ ਹੈ ਜੀ।
ਕੱਲ ਸ਼ਾਮੀ 6 6:30 ਵਜੇ ਦੇ ਦਾਦੀ ਸਤੀ
ਗੁਰਦੁਆਰਾ ਦਾਦੀ ਸਤੀ।
ਹੂੰ।
ਇੱਥੇ ਗੁਰਦੁਆਰਾ ਸਾਹਿਬ ਮੈਂ ਆਪਣੇ ਘਰੋਂ ਆਪਣੀ ਦੁਕਾਨ, ਇੱਥੇ ਮੇਰੀ ਦੁਕਾਨ ਹੈ, ਮੈਂ ਦੁਕਾਨ ਤੇ ਆ ਰਿਹਾ ਸੀ।
ਠੀਕ ਹੈ ਜੀ।
ਜਦੋਂ ਮੈਂ ਬਾਹਰ ਗੁਰਦੁਆਰਾ ਸਾਹਿਬ ਨਿਕਲਣ ਲੱਗਾ, ਸਾਡੇ ਸਥਾਨ ਜਿਹੜਾ ਦਾਦੀ ਸਤੀ ਦਾ ਬਣਿਆ, ਉਹਦੇ ਵਿੱਚ ਚੋਰ ਨੇ ਗੋਲਕ ਭੰਨੀ ਸੀ, ਭੰਨ ਕੇ ਉਹਦੇ ਕੋਲ ਪੈਸੇ ਸੀ, ਸਾਰਾ ਕੁਝ ਸੀ, ਇੱਕ ਪੇਚਕਸ ਸੀ, ਮੋਟਰਸਾਈਕਲ ਸੀ।
ਤੁਸੀਂ ਮੌਕੇ ਤੇ ਦੇਖਿਆ?
ਹਾਂਜੀ ਹਾਂਜੀ ਜੀ, ਮੈਂ ਮੌਕੇ ਤੇ ਫੜਿਆ ਉਹਨੂੰ।
ਅੱਛਾ ਉਹਨੂੰ ਮੌਕੇ ਤੇ ਤੁਸੀਂ ਫੜ ਲਿਆ।
ਹਾਂਜੀ, ਫੜ ਲਿਆ ਜੀ।
ਫਿਰ ਕੀ ਕੀਤਾ?
ਉਸ ਤੋਂ ਬਾਅਦ ਅਸੀਂ ਪੁਲਿਸ ਵਾਲਿਆਂ ਨੂੰ ਆਪਣੀ ਕਮੇਟੀ ਨੂੰ ਦੱਸਿਆ, ਪੁਲਿਸ ਵਾਲਿਆਂ ਨੂੰ ਸੱਦਿਆ, ਉਹ ਫੜਾ ਕੇ ਲੈ ਗਏ ਸੀ।
ਹਾਂ। ਮਤਲਬ ਚੋਰ ਤੁਸੀਂ ਜਿਹੜਾ ਹੈਂਡਓਵਰ ਹੈਗਾ ਉਹ ਪੁਲਿਸ ਨੂੰ ਕਰ ਦਿੱਤਾ ਹੈਗਾ।
ਪੁਲਿਸ ਨੂੰ ਹਾਂਜੀ ਹਾਂਜੀ, ਕਰ ਦਿੱਤਾ ਜੀ।
ਕੁਛ ਜਾਣਕਾਰੀ ਮਿਲੀ ਕਿੱਥੇ ਦਾ ਹੋਏਗਾ ਜਾਂ ਕਿੱਦਾਂ?
ਉਹ ਰਾਹੋਵਾਲ ਦਾ ਜੀ ਪਿੰਡ, ਕੋਟ ਰਾਂਝੇ ਦਾ।
ਕੋਟ ਰਾਂਝੇ ਦਾ ਕੋਟ ਰਾਂਝੇ ਦਾ ਕੋਟ ਰਾਂਝੇ ਦਾ।
ਹਾਂਜੀ। ਇਹ ਤੁਸੀਂ ਕਿੱਥੇ ਤੁਹਾਡਾ ਕੀ ਨਾਂ?
ਮੇਰਾ ਸੁਖਵੀਰ ਸਿੰਘ।
ਤੁਸੀਂ ਸੁਖਬੀਰ ਸਿੰਘ ਜੀ ਇੱਥੇ ਐਜ਼ ਕੀ ਕਰਦੇ ਆ?
ਬ- ਮੇਰੀ ਵੀ ਅੱਡੇ ਤੇ ਦਫ਼ਤਰ ਆ ਮੇਰਾ ਟੈਕਸੀ ਦਾ ਕੰਮ ਆ।
ਇੱਥੇ ਚੋਰੀਆਂ ਬੜੀਆਂ ਸਾਹਲੋਂ ਏਰੀਏ 'ਚ ਹੋ ਰਹੀਆਂ।
ਸਾਰੋਂ ਇਹ ਸਾਰੇ ਪਾਸੇ ਹੋ ਰਹੀ ਹੈ ਚੋਰੀਆਂ ਜ਼ਿਆਦਾ ਹੋ ਰਹੀਆਂ ਜੀ ਬਹੁਤ ਬਹੁਤ।
ਅੱਛਾ ਜੀ ਤੇ ਤੁਸੀਂ ਉਹ ਪੁਲਿਸ ਨੂੰ ਦੇ ਦਿੱਤਾ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ।
ਹਾਂਜੀ।
ਉਹ ਇੱਕ
ਹਾਂਜੀ, ਮਾਮਲਾ
ਇੱਕ ਇਹ ਕਦੀ ਪਹਿਲਾਂ ਵੀ ਇਸ ਤਰ੍ਹਾਂ ਹੋਏ?
ਮੋਟਰਸਾਈਕਲ ਤੇ ਸਾਫ
ਹਾਂਜੀ, ਹਲੇ ਇੱਕ ਹਫ਼ਤਾ ਪਹਿਲਾਂ
ਹਫਤਾ ਪਹਿਲਾਂ ਵੀ
ਇੱਕ
ਇੱਥੇ
ਚੋਰੀ ਹੋਈ ਨਾ।
ਹਫ਼ਤਾ ਪਹਿਲਾਂ ਵੀ ਹੋਈ ਹੈ।
ਹੀ ਸਥਾਨ ਤੇ ਪਹਿਲਾਂ ਵੀ ਹੋਈ ਹੈ।
ਇਸੇ ਜਗ੍ਹਾ ਤੇ?
ਹਾਂਜੀ, ਇਸੇ ਬੰਦੇ ਨੇ ਕੀਤੀ ਆ। ਇਹਨੇ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ ਏਦਾਂ ਹੀ, ਗੇਟ ਚੋਂ ਮੈਂ ਬਾਹਰ ਲੰਘਣ ਲੱਗਾ ਸੀ, ਇਸ ਬੰਦੇ ਨੇ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ, ਸਤਿ ਸ੍ਰੀ ਅਕਾਲ ਬੁਲਾ ਕੇ ਮੈਂ ਆਪਣੇ ਕੰਮ ਚਲੇ ਗਿਆ।
ਹਾਂ।
ਉਸ ਤੋਂ ਬਾਅਦ ਇਹਨੇ ਗਲਾ ਤੋੜ ਲਿਆ, ਉਦੋਂ ਸਾਡੇ ਹੱਥ 'ਚ ਨਹੀਂ ਆਇਆ।
ਉਸ ਵੇਲੇ ਨਿਕਲ ਗਿਆ ਉਸ ਵੇਲੇ ਨਿਕਲ ਗਿਆ ਜਾਣੀ ਉਸ ਵੇਲੇ ਹੱਥ ਨਹੀਂ ਆਇਆ ਜਾਣੀ ਕਿ ਬਾਅਦ ਵਿੱਚ ਪਤਾ ਲੱਗਾ।
ਹਾਂਜੀ
ਬਾਅਦ ਵਿੱਚ ਪਤਾ ਲੱਗਾ ਲੇਕਿਨ ਤੁਸੀਂ ਚੋਰ ਨੂੰ ਫਿਰ ਵੀ ਦਬੋਚ ਲਿਆ।
ਹਾਂਜੀ ਹਾਂਜੀ ਹਾਂਜੀ, ਕਰ
ਦਬੋਚ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈਗਾ। ਇਹ ਦੇਖੋ ਜੀ ਕਾਫੀ ਚੋਰੀਆਂ ਹੋ ਰਹੀਆਂ ਆ। ਸਾਹਲੋਂ ਏਰੀਏ ਦੀ ਅਸੀਂ ਖਬਰ ਕਵਰ ਕਰਦੇ ਰਹਿੰਦੇ ਆ ਸਾਡੇ ਚੈਨਲ। ਕੀ ਕਹਿਣਾ ਚਾਹੁੰਦੇ ਆ ਕਿ ਮਤਲਬ ਚੋਰਾਂ ਨੂੰ ਕੋਈ ਡਰ ਭੈ ਨਹੀਂ ਹੈਗਾ? ਮਤਲਬ ਚੋਰ ਕਿਸੇ ਤੋਂ ਡਰਦੇ ਹੀ ਨਹੀਂ ਹੈਗੇ।
ਨਹੀਂ ਨਸ਼ੇੜੀ ਬੰਦੇ
ਨਸ਼ੇੜੀ ਬੰਦੇ ਆ ਭਾਜੀ ਇਹ ਨਸ਼ੇੜੀ ਬੰਦੇ ਆ।
ਹਾਂਜੀ। ਅ-
ਨਸ਼ੇੜੀ ਬੰਦੇ
ਨਸ਼ੇ ਦੇ ਚੱਕਰਾਂ 'ਚ ਹੁਣ ਉਹਨਾਂ ਨੂੰ ਆਪ ਨੂੰ ਨਹੀਂ ਪਤਾ ਲੱਗਦਾ ਕਰਦੇ ਕੀ ਆ।
ਅੱਛਾ ਉਹਨਾਂ ਨੂੰ ਆਪ ਨੂੰ ਨਹੀਂ ਪਤਾ।
ਜਦੋਂ ਆਪਾਂ ਉਹਨੂੰ ਵੀ ਕੱਲ ਵੀ ਪੁੱਛ ਗਿੱਛ ਕਰਦੇ ਸੀ ਉਹਨੂੰ ਕੋਈ ਪਤਾ ਥੋੜੀ ਸੀ ਮੈਂ ਕਿਆ ਬੋਲਦਾ ਪਿਆ।
ਹਾਂ ਇਹਦਾ ਮਤਲਬ ਨਸ਼ੇ ਦੀ ਹਾਲਤ ਵਿੱਚ।
ਬਿਲਕੁਲ ਜੀ ਨਸ਼ੇ 'ਚ
ਨਸ਼ੇ ਦੀ ਹਾਲਤ ਵਿੱਚ।
ਉਹ ਬਸ ਇਹ ਕਹਿੰਦਾ ਸੀ ਮੈਨੂੰ ਭਾਈ- ਭਈਏ ਨੇ 500 ਰੁਪਈਆ ਦੇਣਾ, ਮੈਂ ਉਹਦੇ ਨਾਲ ਬੈਠ ਕੇ ਆ ਗਿਆ, ਭਈਆ ਭੱਜ ਗਿਆ, ਮੈਂ ਰਹਿ ਗਿਆ, ਮੈਨੂੰ ਫੜ ਲਿਆ।
ਨਸ਼ੇ ਦੀ ਹਾਲਤ 'ਚ।
ਠੀਕ।
ਪ੍ਰਸ਼ਾਸਨ ਅੱਗੇ ਇੱਕੋ ਮੰਗ ਆ ਸਾਡੀ ਕਿ ਜਾਂ ਤਾਂ ਇਹਨਾਂ ਨੂੰ ਪਹਿਲਾਂ ਨਸ਼ੇ ਵਾਲਿਆਂ ਨੂੰ ਨੱਥ ਪਾਓ ਜਿਹੜੇ ਵੇਚਦੇ ਆ।
ਹਾਂ।
ਤੇ ਜਦੋਂ ਇਹਨਾਂ ਨੂੰ ਜਦੋਂ ਹਾਂਜੀ ਇਹਨਾਂ ਨੂੰ ਨਹੀਂ ਮਿਲੂਗਾ ਨਸ਼ਾ ਫਿਰ ਇਹ ਆਪੇ ਟੇਕੇ ਬਹਿ ਜਾਣਗੇ।
ਜਾਣੀ ਵੱਡੇ ਮਗਰਮੱਛ
ਜਦੋਂ ਹੁਣ ਇਹ ਨਸ਼ਾ ਨਸ਼ੇ ਦੇ ਚੱਕਰ 'ਚ ਇੱਧਰ ਉੱਧਰ ਦੌੜੇ ਫਿਰਦੇ ਆ ਤਾਂ ਫਿਰ ਚੋਰੀਆਂ ਚੋਰੀਆਂ ਕਰਦੇ ਆ।
ਆਪੇ ਟਿੱਕੇ ਬਹਿ ਜਾਂਦੇ। ਚੋਰੀਆਂ ਕਰਦੇ
ਹਾਂਜੀ।
ਇਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਸਾਡੀ ਮਾਂ ਕਿਹੜੀ ਦਾ ਪੇ ਕਿਹੜਾ ਜਾਂ ਇਹਨਾਂ ਦਾ ਨਸ਼ਾ ਟੁੱਟ ਜਾਂਦਾ।
ਇਹਨਾਂ ਨੂੰ ਕੋਈ ਸੂਰਤ ਨਹੀਂ ਹੈਗੀ ਜੀ।
ਉਸੇ ਮਤਲਬ ਦਿਮਾਗੀ ਸੰਤੁਲਨ ਵਿਗੜ ਜਾਂਦਾ ਇਹਨਾਂ ਦਾ।
ਨਸ਼ੇ ਦੇ ਪਿੱਛੇ ਫਿਰਦੇ
ਹਾਂਜੀ।
ਹਾਂਜੀ ਹਾਂਜੀ।
ਤੇ
ਸ਼ੁਕਰ ਕਰੋ ਜੀ
ਨਹੀਂ ਇਸ ਬੰਦੇ ਦਾ ਤਾਂ ਕਰਨਾ ਚਾਹੀਦਾ ਅੱਗੇ ਵੀ ਚੋਰੀਆਂ ਬਹੁਤ ਕੀਤੀਆਂ ਨੇ।
ਇੱਥੇ ਜੀ ਦੋ ਪਰਚੇ ਉੱਤੇ ਹੋਰ ਦਰਜ ਆ ਔਰ ਇਹਦੇ ਵਾਰੰਟ ਨਿਕਲੇ ਹੋਏ ਆ।
ਕੀਤੇ
ਦੋ ਪਰਚੇ ਦਰਜ ਆ ਗਿਆ ਹੈਗਾ ਅੱਛਾ।
ਜਦੋਂ ਮੁਲਾਜ਼ਮਾਂ ਨੇ ਸਾਨੂੰ ਦੱਸਿਆ ਇਹਦੇ ਵਾਰੰਟ ਵੀ ਨਿਕਲੇ ਹੋਏ ਆ ਬੰਦੇ ਦੇ ਜਿਹੜਾ ਫੜ ਹੋਇਆ ਮਨੋਜ ਕੁਮਾਰ।
ਅੱਛਾ ਕੋਈ ਨਾਮ ਨੂਮ ਨਹੀਂ ਦੱਸਿਆ?
ਮਨੋਜ
ਮਨੋਜ ਕੁਮਾਰ
ਮਨੋਜ ਕੁਮਾਰ
ਮਨੋਜ
ਕੁਮਾਰ ਆ ਉਹਦਾ ਨਾਮ
ਸ਼ਾਇਦ
ਕੁਮਾਰ ਕਿੱਥੇ?
ਮਨੋਜ ਕੁਮਾਰ ਕੋਟ ਰਾਂਝੇ ਦਾ।
ਉਹਦਾ ਨੰਦੂ ਕਹਿੰਦੇ ਉਹਨੂੰ ਸ਼ਾਇਦ ਤੇ ਪਹਿਲਾਂ ਟੈਕਸੀ ਦਾ ਕੰਮ ਕਰਦਾ ਸੀ ਗੱਡੀ ਚਲਾਉਂਦਾ ਸੀਗਾ।
ਨੰਦੂ ਦਾ।
ਸਾਡਾ ਉਹਦਾ ਹੁਣ ਮੈਨੂੰ ਫੋਟੋ ਦਿਖਾ ਲਈ ਹੈ ਜੀ ਮੈਂ ਕੱਲ ਤਾਂ ਨਹੀਂ ਦੇਖੀ।
ਹਾਂ।
ਆ ਫੋਨ ਦੇ ਵਿੱਚ ਮੇਰੇ ਫੋਟੋ ਵੀ ਆ ਜੀ ਇਹਦੀ ਮੈਂ ਦਿਖਾ ਦਿੰਦਾ ਤੁਹਾਨੂੰ
ਪਰ ਫੋਟੋ ਤੇ ਮੈਂ ਪਛਾਣਦਾ ਪਹਿਲਾਂ ਤੇ ਇਹ ਬੰਦਾ ਸਾਡੇ ਔੜ ਮਿਸਤਰੀ ਆ
ਅੱਛਾ।
ਆ ਬੰਦਾ ਜੀ ਇਹ।
ਉੱਥੇ ਵੀ ਚੋਰੀ ਹੋਈ ਹੈ ਇਹ ਪਹਿਲੀ ਚੋਰੀ ਨਹੀਂ ਸੀ ਬਹੁਤ ਚੋਰੀਆਂ ਕੀਤੀਆਂ ਨੇ
ਵਾਹ ਜੀ ਵਾਹ। ਠੀਕ ਹੈ ਮਤਲਬ
ਇਹ ਤਾਂ ਸਰ ਸਰ ਮੈਂ ਮੋਟਰਸਾਈਕਲ ਤੇ ਕਰਕੇ ਦਬੋਚ ਰਿਹਾ ਜੇ ਨਾ ਮੋਟਰਸਾਈਕਲ ਹੁੰਦਾ ਤੇ ਇਹਨੇ ਭੱਜ ਜਾਣਾ ਸੀ।
ਫਿਰ ਭਾਜੀ
ਹਾਂਜੀ ਫਿਰ ਇਹਦੇ ਕੋਲ ਐਡਾ ਵੱਡਾ ਪੇਚਕਸ ਸੀ। ਸ਼ੁਕਰ ਕਰੋ ਫਿਰ ਕੋਈ ਪੇਚਕਸ ਹੀ ਸੀ
ਕੋਈ ਹਥਿਆਰ ਵਗੈਰਾ ਤਾਂ ਨਹੀਂ ਸੀ ਇਹਦੇ ਕੋਲ?
ਇਸ ਦਾ ਸੀਗਾ
ਵੱਡਾ
ਜਾਣੀ ਪੇਚਕਸ ਪੇਚਕਸ ਸੇ
ਬਚਾ ਬਚਾਅ ਹੋ ਗਿਆ ਬਾਬਾ ਜੀ ਮਾਰ ਸਕਦਾ ਸੀ ਉਹ ਚਲੋ ਬਚਾਅ ਹੋ ਗਿਆ ਜੀ
ਹਾਂਜੀ ਬਚਾਅ ਹੋ ਗਿਆ ਹਾਂਜੀ
ਮਾਰ ਸਕਦਾ ਸੀ, ਬਚਾਅ ਹੋ ਗਿਆ
ਹਾਂ।
ਹਾਂਜੀ ਹਾਂਜੀ।
ਠੀਕ ਹੈ।